ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੇ, ਲੁਧਿਆਣਾ ਦੇ ਵਿੱਚ ਜੋ ਬਲਾਤਕਾਰ ਕਾਂਡ ਹੋਇਆ, ਦਸ ਜਣਿਆਂ ਨੇ ਇੱਕ ਕੁੜੀ ਦੀ ਪੱਤ ਲੁੱਟੀ, ਉਸ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ। ਜੋ ਸਕੈਚ ਜਾਰੀ ਕੀਤੇ ਸੀ, ਉਹਨਾਂ ਵਿੱਚੋਂ ਦੋ ਮੁਲਜ਼ਮ ਪੁਲਿਸ ਦੇ ਹੱਥੇ ਚੜ ਚੁੱਕੇ ਨੇ ਤੇ ਮਾਸਟਰਮਾਈਂਡ ਵੀ ਪੁਲਿਸ ਦੇ ਹੱਥ ਲੱਗ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਨੌਂ ਤਰੀਕ ਚਾਕਲੇਟ ਡੇ ਵਾਲੇ ਦਿਨ ਇੱਛੇਵਾਲ ਸਿੱਧਵਾਂ ਨਹਿਰ ਦੇ ਉੱਤੇ ਦਸ ਮੁੰਡਿਆਂ ਨੇ ਇਸ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਸੀ ਤੇ ਇੱਕ ਕੁੜੀ ਦੀ ਇੱਜ਼ਤ ਤਾਰ-ਤਾਰ ਕੀਤੀ ਸੀ ਤੇ ਉਸ ਤੋਂ ਬਾਅਦ ਉਸ ਕੁੜੀ ਦੇ ਨਾਲ ਜੋ ਮੁੰਡਾ ਸੀ, ਉਸ ਦੇ ਦੋਸਤ ਦੇ ਕੋਲੋਂ ਇੱਕ ਲੱਖ ਰੁਪਏ ਦੀ ਫਰੌਤੀ ਦੀ ਵੀ ਮੰਗ ਕੀਤੀ ਸੀ। ਇਸ ਦੇ ਉੱਤੇ ਡੀਆਈਜੀ ਖੱਟੜਾ ਨੇ ਪ੍ਰੈਸ ਕਾਨਫਰੰਸ ਕਰਕੇ ਕੀ ਕੁਝ ਕਿਹਾ, ਤੁਸੀਂ ਆਪ ਸੁਣ ਲਵੋ।
ਇੱਕ ਮਿੰਟ ਹੋ ਜਾ ਯਾਰ ਤੂੰ, ਇੱਕ ਮਿੰਟ, ਇੱਕ ਮਿੰਟ, ਪਾਸੇ ਪਾਸੇ ਰੱਖ ਨਾ ਚੱਲ ਇਹਨੂੰ। ਚਲੋ ਜਾ, ਚਲੋ ਅੱਗੇ ਬੈਠ। ਲੋ ਜੀ, ਲੋ ਸਾਡੀ ਤਾਂ ਫੋਟੋ ਚੱਲਣੀ ਸਾਰੀ। ਉਹ ਸਰ, ਮੈਂ ਫੋਟੋ ਤੋਂ ਬਗੈਰ ਹੀ ਪੀਣੀ ਫੋਟੋ।
नौ तारीख को अनफॉर्चुनेटली जब चॉकलेट डे था तो शहर के एक लड़की और लड़का, they had gone towards Ichhewal, जो सिद्धवां बेट कनाल है, रफली अराउंड जो हमने सीसीटीवी फुटेज से देखा, आठ बज के छब्बीस मिनट पे जनपथ कॉलोनी को क्रॉस किया है। ਉਸ ਤੋਂ ਬਾਅਦ ਅੱਗੇ ਜਾ ਕੇ ਇੱਛੇਵਾਲ जो माइक्रो हाइडल प्रोजेक्ट लगा हुआ है, वहाँ से आगे जाके टूवर्ड्स डाउन स्ट्रीम ਉੱਥੇ ਇਹਨਾਂ ਨੂੰ ਇਹ ਮੁੰਡਿਆਂ ਨੇ ਅਸੌਲਟ ਕੀਤਾ। ਅਸੌਲਟ ਕਰਕੇ ਇਹਨਾਂ ਨੂੰ ਨਾਲ ਚਾਰ ਦੀਵਾਰੀ ਵਾਲਾ ਪਲਾਟ ਸੀ, ਉੱਥੇ ਲਿਜਾ ਕੇ ਇਸ ਜੋ ਵੀ ਹੈ ਕੁਕਰਮ ਕੀਤੇ ਨੇ। ਅਤੇ ਉਸ ਤੋਂ ਬਾਅਦ ਸਬਸੀਕੁਐਂਟਲੀ ਜਿਹੜਾ ਤੁਸੀਂ ਟੀ ਵੀ 'ਤੇ ਵੀ ਦੇਖਿਆ ਹੋਣਾ, ਇਹਨਾਂ ਨੇ ਇਹਨਾਂ ਦੇ ਫਰੈਂਡ ਤੋਂ ਪੈਸੇ ਦੀ ਡਿਮਾਂਡ ਵੀ ਕੀਤੀ ਹੈ। ਤੋ ਇਹ ਜਿਹੜਾ ਸਾਰਾ ਕਰਨ ਤੋਂ ਬਾਅਦ ਦਸ ਤਰੀਕ, ਇਹ ਨੌ ਤਰੀਕ ਨੂੰ ਵੇਟ ਕਰਦੇ ਰਹੇ ਨੇ। ਦਸ ਤਰੀਕ ਨੂੰ ਇਹਨਾਂ ਨੇ ਨੈਚੁਰਲੀ ਐਡਾ ਵੱਡਾ ਹੁੰਦਾ ਤਾਂ ਬੱਚੇ 'ਤੇ ਬੱਚੀ ਦੇ ਮਨ 'ਤੇ ਬੋਝ ਹੁੰਦਾ, ਪੇਰੈਂਟਸ ਦਾ ਹੁੰਦਾ, ਸਾਰਾ ਕੁਛ। ਤੋ ਸਬਸੀਕੁਐਂਟਲੀ ਸ਼ਾਮ ਨੂੰ ਇਹਨਾਂ ਨੇ ਅਪਰੋਚ ਕੀਤਾ ਹੈ ਆਪਣੇ ਪੁਲਿਸ ਸਟੇਸ਼ਨ ਦਾਖਾ ਨੂੰ। ਉੱਥੇ ਮੈਡਮ ਡੀਐਸਪੀ ਨੇ ਹਰਕਮਲ ਔਰ ਐਸਐਚਓ, ਇਹਨਾਂ ਨੇ ਬਕਾਇਦਾ ਇਹਨਾਂ ਦੀ ਸਟੇਟਮੈਂਟ ਲਈ ਹੈ। ਸਟੇਟਮੈਂਟ ਲੈ ਕੇ ਸਾਢੇ ਗਿਆਰਾਂ ਵਜੇ ਸੀ ਐਚ ਸੀ ਸੁਧਾਰ ਫੋਰ ਮੈਡੀਕਲ ਲੈ ਕੇ ਗਏ, ਪਰ ਅਨਫੋਰਚੂਨੇਟਲੀ ਰਾਤ ਨੂੰ ਹੁੰਦਾ ਨਹੀਂ, ਤਾਂ ਅਗਲੇ ਦਿਨ ਯੈਸਟਰਡੇ ਮਾਰਨਿੰਗ ਇਹ ਜਿਹੜਾ ਉੱਥੇ ਮੈਡੀਕਲ ਕਰਵਾਇਆ ਗਿਆ। ਉੱਥੇ ਜਦ ਮੈਡੀਕਲ ਚੱਲ ਰਿਹਾ ਸੀ, ਉੱਥੇ ਮੈਂ ਵੀ ਗਿਆ, ਉੱਥੇ ਮੌਕੇ ਦੇ ਉੱਤੇ ਸਾਡੇ ਐਸ ਐਸ ਪੀ ਵੀ ਸੀ। ਅਸੀਂ ਸਾਰਿਆਂ ਜਾ ਕੇ ਉੱਥੇ ਉਸ ਤੋਂ ਬਾਅਦ ਡਾਕਟਰ ਦੀ ਪਰਮਿਸ਼ਨ ਦੇ ਨਾਲ ਜਾਂ ਉਹਨਾਂ ਨੇ ਦੱਸਿਆ ਵੀ she is fit, she can, she is a brave girl and she will cooperate and she will. ਉਹਨਾਂ ਤੋਂ ਅਸੀਂ ਕਾਫੀ ਕਲੂਜ਼, ਵਾਈਟਲ ਐਵੀਡੈਂਸ ਸਾਰਾ ਉਹਨਾਂ ਤੋਂ ਗੱਲਬਾਤ ਸੁਣੀ, ਕਲੈਕਟ ਕੀਤਾ ਅਤੇ ਸਬਸੀਕੁਐਂਟਲੀ ਮੌਕੇ 'ਤੇ ਵੀ ਗਏ। ਮੌਕੇ ਤੋਂ ਟੈਕਨੀਕਲ ਜਿੰਨੀ ਵੀ ਹੁੰਦੀ ਹੈ ਉਹ ਕਲੂਜ਼, ਐਵੀਡੈਂਸ, ਹੋਰ ਵੀ ਫਿਜ਼ੀਕਲ ਐਵੀਡੈਂਸ ਸਾਰੇ ਕਲੈਕਟ ਕੀਤੇ ਅਤੇ ਉਹਨਾਂ ਸਾਰਿਆਂ ਨੂੰ ਐਨਾਲਾਈਜ਼ ਕਰਕੇ ਹੋਲ ਨਾਈਟ ਕੱਲ੍ਹ ਦੀ ਰਾਤ ਸਾਡੀਆਂ ਪੁਲਿਸ ਪਾਰਟੀਆਂ, ਮੈਂ ਉਸ ਦਿਨ ਵੀ ਕਿਹਾ ਸੀ, ਲੋਕਲ ਪੁਲਿਸ ਦੇ ਨਾਲ ਅਸੀਂ ਇਨ ਟੱਚ ਹਾਂ, ਇਨ ਟੱਚ ਸੀ, ਅਤੇ ਕੱਲ੍ਹ ਰਾਤ ਅਸੀਂ ਸਾਰੀਆਂ ਆਪਣੇ ਆਲ ਓਵਰ ਤਿੰਨੇ ਚਾਰੇ ਜ਼ਿਲ੍ਹਿਆਂ 'ਚ ਜਿੱਥੇ ਜਿੱਥੇ ਸਾਨੂੰ ਕਲੂਜ਼ ਹੈਗੇ ਸੀ, ਸ਼ਾਰਟ ਲਿਸਟ ਕੀਤੇ ਸੀ, ਉੱਥੇ ਅਸੀਂ ਰੇਡ ਕੀਤੇ। ਉਹਨਾਂ ਦੇ ਉੱਤੇ ਰੇਡਸ ਦੇ ਵਿੱਚੋਂ ਅਨਫੋਰਚੂਨੇਟਲੀ ਜਿਹੜੇ ਲੋਕਲ ਕੀਤੇ ਸੀ, ਉਹਨਾਂ ਦੇ ਵਿੱਚ ਸਾਡੀ ਕੋਈ ਜ਼ਿਆਦਾ ਸਕਸੈਸ ਨਹੀਂ ਸੀ। ਇੱਕ ਨਵਾਂ ਸ਼ਹਿਰ ਬੰਗਾ ਏਰੀਆ 'ਚ ਕੀਤਾ ਸੀ, ਉੱਥੋਂ ਸਾਨੂੰ ਸਾਦਿਕ ਅਲੀ ਨਾਂ ਦਾ ਮੁੰਡਾ ਮਿਲਿਆ ਸੀ, ਜਿਸ ਨੇ ਸਾਰਾ ਅੱਜ ਸ਼ਾਮ ਨੂੰ ਮੈਂ ਦੱਸਦਾ ਸੀ ਇਹ ਕਲੀਅਰ ਕੀਤਾ ਸੀ। ਅਤੇ ਇਹ ਜਿਹੜਾ ਮੇਨ ਲੜਕੀ ਲੜਕੇ ਦੀ ਗੱਲਬਾਤ ਤੋਂ ਅਤੇ ਹੋਰ ਐਵੀਡੈਂਸ ਤੋਂ, ਟੈਕਨੀਕਲ ਤੋਂ ਜਿਹੜਾ ਸਾਡਾ ਮੇਨ ਉੱਭਰ ਰਿਹਾ ਸੀ, ਉਹ ਜਗਰੂਪ ਸਿੰਘ ਸਨ of Malkit Singh, ਪਿੰਡ ਜਸਪਾਲ ਬਾਂਗਰ, ਜੋ ਕਿ ਸ਼ਹਿਰ ਦੇ ਅੰਦਰ ਹੈ, ਉੱਥੇ ਉਹ ਇਮਰਜ ਹੋ ਰਿਹਾ ਸੀ। ਇਹਦੇ ਲਈ ਸਾਡੀ police party under Jagdish, inspector Jagdish ਅਤੇ ਡੀ ਐਸ ਪੀ ਡੀ ਅਮਨਦੀਪ, ਇਹਨਾਂ ਸਾਰਿਆਂ ਨੇ ਆ ਕੇ ਲੋਕਲ ਪੁਲਿਸ ਨੂੰ, ਡੀ ਸੀ ਪੀ ਸਾਹਿਬ ਨੂੰ ਅਤੇ ਲੋਕਲ ਪੁਲਿਸ ਨੂੰ ਕੰਟੈਕਟ ਕੀਤਾ। ਲੋਕਲ ਪੁਲਿਸ ਨੂੰ ਲੈ ਕੇ ਇਹਨਾਂ ਨੇ ਰੇਡਸ ਕਰੀਆਂ ਨੇ ਅਤੇ ਕਾਫੀ ਪ੍ਰੈਸ਼ਰ, ਦਬਾਅ ਅੱਜ ਸਾਰਾ ਦਿਨ ਬਣਾ ਕੇ ਰੱਖਿਆ। ਉਹਦਾ ਐਂਡ ਰਿਜ਼ਲਟ ਇਹ ਹੋਇਆ ਕਿ ਸ਼ਾਮ ਨੂੰ ਲੇਟ ਈਵਨਿੰਗ ਥੋੜ੍ਹੀ ਦੇਰ ਪਹਿਲਾਂ ਜਿਹੜਾ ਜਗਰੂਪ ਸਿੰਘ ਪੁੱਤਰ ਮਲਕੀਤ ਸਿੰਘ ਹੈ, ਉਹ ਜਦ ਪੁਲਿਸ ਪਾਰਟੀਆਂ ਘੁੰਮ ਰਹੇ ਤਾਂ ਉਹਨਾਂ ਨੂੰ ਲੋਕਲ ਆਪਣੇ ਪਿੰਡ ਦੇ ਬੰਦੇ ਨੂੰ ਲੈ ਕੇ ਪੇਸ਼ ਹੋ ਗਿਆ ਅਤੇ ਉਹਦੀ ਜਿਹੜੀ ਆ ਲੋਕਲ ਜਿਹੜੇ ਆਪਣੇ ਨੇ ਡੀ ਸੀ ਪੀ ਸਾਹਿਬ ਅਤੇ ਇਹਨਾਂ ਸਾਰਿਆਂ ਨੂੰ ਅਤੇ ਸ ਜਦੋਂ ਇਤਲਾਹ ਮਿਲੀ ਹੈ ਤਾਂ ਉਸ ਤੋਂ ਬਾਅਦ ਇਹ ਸਾਡੇ ਜਿਹੜੇ ਇੰਸਪੈਕਟਰ ਜਗਦੀਸ਼ ਅਤੇ ਆਈਓ ਨੇ ਜਿਹੜੇ ਪਾਰਟੀ ਆਈਆਂ ਸੀ, ਉਹਨਾਂ ਨੇ ਹੁਣ ਇਹਦੀ ਫਾਰਮਲੀ ਅਰੈਸਟ ਪਾ ਲਈ ਹੈ ਅਤੇ ਅਸੀਂ ਅਰੈਸਟ ਪਾ ਕੇ ਇਹਨੂੰ ਜਿਹੜਾ ਦਾਖੇ ਥਾਣੇ 'ਤੇ ਜਾ ਰਹੇ ਹਾਂ ਅਤੇ ਅੱਗੇ ਦੀ ਫਰਦਰ ਪੁੱਛਗਿੱਛ ਕਰਾਂਗੇ।
सर, अब तक सर दो ही अरेस्ट हुए हैं।
ਨਹੀਂ ਸਰ, ਉਹਨੇ ਕੋਰਟ 'ਚ ਅਰੈਸਟ ਦਿੱਤੀ ਹੈ ਜਾਂ ਸਰੈਂਡਰ ਕੀਤਾ ਜਾਂ ਅਰੈਸਟ ਜਿਹੜੀ ਸਰੈਂਡਰ ਕੀਤਾ, ਕੋਰਟ 'ਚ ਕੀਤਾ ਜਾਂ?
ਹਾਂਜੀ, ਨਹੀਂ ਜੀ, ਕੋਰਟ 'ਚ ਨਹੀਂ ਕੀਤਾ। ਮੇਰੀ ਗੱਲ ਨਹੀਂ ਸਮਝੋ ਵੀ ਮੈਂ ਇਹ ਗੱਲ ਕਹੀ ਹੈ ਤੁਹਾਨੂੰ ਕਿ ਸਾਡੀਆਂ ਪਾਰਟੀਆਂ ਆ ਕੇ ਲੋਕਲ ਪੁਲਿਸ ਨੂੰ ਕੰਟੈਕਟ ਕੀਤਾ, ਸਾਨੂੰ ਆਹ ਬੰਦਾ ਚਾਹੀਦਾ ਜਗਰੂਪ ਸਿੰਘ son of Malkit Singh.
ਰਾਤ ਵੀ ਦਿਨੇ ਵੀ ਜੁਆਇੰਟਲੀ ਅਸੀਂ ਰੇਡਾਂ ਕਰ ਰਹੇ ਹਾਂ। ਹੁਣ ਸਾਰਾ ਦਿਨ ਦਾ ਪ੍ਰੈਸ਼ਰ ਪਿਆ ਹੋਇਆ ਸੀ, ਸ਼ਾਮ ਨੂੰ ਇਹ ਜਿਹੜਾ ਜਗਰੂਪ ਸਿੰਘ ਹੈ, ਇਹ ਕੁਛ ਮੋਤਬਰ ਬੰਦਿਆਂ ਨੂੰ ਲੈ ਕੇ ਪੇਸ਼ ਹੋਇਆ।
ਸਰ, ਇਹਦੀ ਏਜ ਕਿੰਨੀ ਹੈ?
ਤੀਹ ਬੱਤੀ ਸਾਲ ਹੈ। ਤੇ ਯਾਰ ਹੁਣ ਮੈਨੂੰ ਪੂਰਾ ਕਰ ਲੈਣ ਤੋਂ ਫਿਰ ਆਪਾਂ
ਕੀ ਕੰਮ ਕੀ ਕਰਦਾ ਸਰ?
ਇੱਕ ਮਿੰਟ ਚੁੱਪ ਯਾਰ।
ਕੰਮ ਕਰਾ ਦਿਆਂਗੇ ਕਾਕਾ। ਹੂੰ।
ਠੀਕ ਸਰ।
ਤੇ ਤੀਹ ਬੱਤੀ ਸਾਲ ਦੀ ਏਜ ਹੈ, ਇਹ ਜਿਹੜਾ ਪੇਸ਼ ਹੋਇਆ ਤੇ ਜਦ ਪੇਸ਼ ਹੋ ਗਿਆ, ਸਾਡੀਆਂ ਪੁਲਿਸ ਪਾਰਟੀਆਂ ਨੇ ਇਹਦੀ ਫਾਰਮਲੀ ਉੱਥੇ ਅਰੈਸਟ ਪਾ ਲਈ ਹੈ ਤੇ now he is under arrest. ਤੇ ਲੈ ਕੇ ਹੁਣ ਉਹਨੂੰ ਅਸੀਂ ਆਪਣੇ ਇਹਨਾਂ ਦੇ ਹਵਾਲੇ ਜਿਹੜੇ ਨੇ ਆਈਓਐਲ ਲੈ ਕੇ ਜਾ ਰਹੇ ਆ ਜਗਰਾਉਂ, ਜਾ ਕੇ ਇਹਦੀ ਫਰਦਰ ਅੱਗੇ ਪੁੱਛਗਿੱਛ ਕਰਾਂਗੇ।
सर, अभी तक सिर्फ दो अरेस्ट ही हुए हैं?
ਹੁਣ ਸਵਾਲ ਪੁੱਛੋ।
अभी तक कितने अरेस्ट हो टोटल और जगरूप सिंह क्या है?
ਦੇਖੋ, ਸਾਡੀ ਜਿਹੜੀ ਸਾਦਿਕ ਅਲੀ ਦੀ ਪੁੱਛਗਿੱਛ ਸੀ,
ਹਿੰਦੀ ਪਲੱਸ ਹਿੰਦੀ ਚ ਦੱਸ ਦਿਓ।
जो सादिक अली की पूछगिछ थी, ਉਹਦੀ ਪੁੱਛਗਿੱਛ में ये चीज़ आई थी कि छः लोग हैं। उन छः लोग में सबसे नाम ऊपर जगरूप सिंह का था, उसके बाद अजय कुमार है एलियस ब्रिजनंदन, ਉਸ ਤੋਂ ਬਾਅਦ ਸੈਯਦ ਅਲੀ ਹੈ, then ਸੁਰ ਸੂਰਿਆ ਸੁਰਮਾ सुमा है एंड एक अननोन है।
हम्म
तो इन सभी को आइडेंटिफिकेशन फिक्स होने के बाद अननोन भी जो है सुरमा का रिश्तेदार है।
हम्म
तो ਉਸ ਤੋਂ ਬਾਅਦ अभी हमारे पास सादिक अली दिन में हम पकड़ा गया था और अभी ये नेक्स्ट अरेस्ट जगरूप सिंह की हुई है।
दो अरेस्ट हो गए टोटल।
जी।
तो बाकी ये ये सब गवा गवा
Sir, are they residents of Punjab ਜਾਂ ਪ੍ਰਵਾਸੀ ਨੇ ਇਹ?
बाकी के हैं जी,
ये गवाले
ਪ੍ਰਵਾਸੀ ਨੇ ਇਹ ਸਾਰੇ ਜਿਹੜੇ?
एक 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 देखिए, ऐसा है, जगरूप सिंह लोकल है, पंजाबी है, और जो दूसरा एक अजय है वो अभी पिछले साल दो साल से पगड़ी वगैरह बांधता है, बट अदरवाइज गोंडा डिस्ट्रिक्ट का है, फ्रॉम यूपी एरिया।
ये गवाले हैं सारे या मतलब क्या हम्म हम्म मास्टरमाइंड इसमें कौन है?
बाकी जो चारों हैं वो गुज्जर कम्युनिटी को बिलोंग करते हैं।
तो ये इसमें मास्टरमाइंड सर,
ਮਾਸਟਰਮਾਈਂਡ ਕਿਹੜਾ ਹੈਗਾ ਇਹਨਾਂ ਦੇ ਵਿੱਚੋਂ?
माज देखो ऐसा है, अभी तक जो पहले वाले ने बताया इससे तो अभी पूछगिछ करनी है, पर जो हमारे पास लड़के और लड़की की कन्वर्सेशन में जो हमने उनसे इंफॉर्मेशन डिराइव किया है उसके मुताबिक इसका ही नाम लिया जा रहा था,
मास्टरमाइंड कौन? जगरूप।
ਜਗਰੂਪ। ਤੇ ਸਰ ਇਹ ਇਕੱਠੇ ਉੱਥੇ?
जगरूप सिंह का, जगरूप सिंह का नाम लिया जा रहा था। और और ये भी क्लिंचिंग एविडेंस था कि जगरूप सिंह को वहाँ पे इस एक जो हमें बताया गया था, ये फिजिकल मतलब ये चीज़ इन्वेस्टिगेशन का पार्ट है। जब हमने ये हमें हेल्प मिली, क्लूज मिले कि उन्होंने कहा जी एक लड़की पाल पाल का या पा, पायल, हिंदी में पायल बोलते हैं, पाल का फ़ोन आ रहा था, तो हमें मालूम था, हमने वोटर लिस्ट निकाल के गिल हलके की है,
ਗਿੱਲ।
ਗਿੱਲ ਜੀ।
हल्के की वोटर लिस्ट निकाली, वोटर लिस्ट में जगरूप की वाइफ का नाम जसपाल कौर है, तो वो पाल पाल हमने, these are certain thing जहाँ के हम इसके ऊपर पहुँचे हैं, शिकंजा कसा है।
सर, एक बात क्लियर कर दीजिए, बारह का नाम आ रहा था, अब आप कह रहे छः हैं।
रात देखो, मैं तो ਮੇਰੀ ਗੱਲ सुनो एक मिनट, मेरे पास उन्होंने जो बयान लिखाया है, मेरे पास नहीं, मतलब जो हमारे आईओ को लड़की ने बयान लिखाया जी कि नौ, उसने नौ दस बोला है, हमने कभी बारह नहीं बोला, उसने बोला कि नौ दस है, ठीक है।
पहले जो पहले जो लड़की ने जो जी
हमने जो उसका बयान था पूछ का उसकी पूछगिछ की है। उसके बाद रात को हमने कल जो स्केच वाले बुलाए थे दूर बाहर से, तो लड़की ने उसमें छः स्केच बनवाए हैं, एक वो अलग है।
जी
उसके बाद आज जब हमने सादिक अली को पकड़ा है तो उसकी पूछगिछ में छः ही लोग आए हैं।
अब टोटल छः ही है।
तो अभी हम आज अभी तक समझे, बाकी हम अभी देखो ये तो सिंगल, ये सिंगल वर्शन था, अभी जो सेकंड वर्शन है ये आएगा, इससे क्लियर हो जाएगा कि अगर और एक्स्ट्रा है तो वो आप आ जाएंगे, अगर यही है तो
इनका आपस इनका आपस
ਸਰ, ਇਹ ਉੱਥੇ
फाइनलाइज हो जाएगा।
इनका आपस में कनेक्शन क्या है?
ਹੁੰਦੇ ਸੀ ਆਪਣਾ
आपस में कैसे कांटेक्ट,
हाँ जी,
ਆਪਸ 'ਚ ਕਿੱਦਾਂ ਸੀ ਇਹ ਸਾਰੇ ਜਣੇ ਛੇ ਦੇ ਛੇ? ਕੋਈ ਉੱਥੇ ਇਹਨਾਂ ਦਾ ਉਹ ਨਸ਼ਾ ਨੁਸ਼ਾ ਕਰਨ ਵਾਸਤੇ ਇਕੱਠੇ ਸੀ ਜਾਂ?
ਨਹੀਂ, ਇਹ ਤਾਂ ਹੁਣ ਆਪਾਂ ਸਾਰੇ ਕੱਢਦੇ ਹਾਂ, ਪਰ ਉਹ ਜੋ ਸਾਦਿਕ ਅਲੀ ਨੇ अभी तक बताया, देखो अभी तो इसको तो ਪੁੱਛਗਿੱਛ ਕਰਨੀ ਹੈ ਅਸੀਂ।
मतलब इनका आपस में कनेक्शन क्या है?
ਸਾਦਿਕ ਅਲੀ ਨੇ ਜੋ अभी ਤੱਕ ਬਤਾਇਆ ਹੈ, ਸਾਦਿਕ ਅਲੀ ਨੇ ਕਿਹਾ ਕਿ ਮੈਂ ਤਾਂ ਇੱਥੋਂ ਇਹਨਾਂ ਇਹਨਾਂ ਨਾਲ ਮੇਰੀ ਰਿਸ਼ਤੇਦਾਰੀ ਆ, ਜਿਹੜੇ ਤਿੰਨ ਚਾਰ ਨੇ ਆ ਸੈਯਦ ਤੇ ਸੁਰਮਾ ਤੇ ਇਹਨਾਂ ਨਾਲ, ਤੇ ਮੈਂ ਤਾਂ ਇਹਨਾਂ ਨੂੰ ਮਿਲਣ ਗਿਲਣ ਆਉਣਾ, ਤੇ ਇਹ ਮੈਨੂੰ ਕਹਿੰਦੇ ਚਲੋ ਤੈਨੂੰ ਘੁਮਾ ਕੇ ਲਿਆਉਣੇ ਆ।
ਅੱਛਾ ਜੀ।
This is Sadiq Ali the version, ਠੀਕ ਹੈ।
और जगरूप और उसके साथ क्या कनेक्शन है इनका, अजय के साथ?
जगरूप देखिए, जगरूप जसपाल बांगड़ का है, अजय है वो टिब्बे का है, जगरूप बांगर, जगरूप और अजय मित्र हैं, हैं जी।
ਹਾਂਜੀ।
ਉਸ ਤੋਂ ਬਾਅਦ टिब्बे के ही जो ये गुज्जर कम्युनिटी को बिलोंग करते हैं सैयद अली और सुरमे हैं, और आगे सुरमे वगैरह इसके कज़न हैं सादिक
सर, इन सब के वोटर
सैफ अली
अली के।
कार्ड या इनके आधार कार्ड बने हुए हैं जो गुज्जर कम्युनिटी से हैं?
यार अभी मैं अब मैं अभी मैं अभी ये नहीं बता रहा, part of investigation है, जरूर ढूंढ लेंगे।
ਸਰ, ਕ੍ਰਿਮੀਨਲ ਰਿਕਾਰਡ ਹੈ ਸਰ ਇਹਨਾਂ ਦਾ? Sir, criminal sir criminal record ਹੈ ਕੋਈ ਇਹਨਾਂ ਦਾ?
हाँ जी,
ਕ੍ਰਿਮੀਨਲ ਰਿਕਾਰਡ ਕੋਈ?
इनका कोई
क्रिमिनल रिकॉर्ड अभी खंगालेंगे, सादिक अली का तो कोई नहीं है, ये तो अभी देखते हैं।
ये
जो बाकी चार बचे हैं
ਸਰ ਸਰ ਇਹ
सैफ अली है कि सैयद
वो भी हैं।
ਸਾਰੇ ਇੱਧਰਲੀ ਸਾਈਡ ਤੋਂ ਹਲਕਾ,
अली है? आप दोनों बता रहे
यार एक एक करके प्लीज।
ਸਰ, ਇਹ ਸਾਰੇ ਹਲਕਾ ਗਿੱਲ ਵਾਲੀ ਸਾਈਡ ਤੋਂ ਜਗ- ਜਸਪਾਲ ਬਾਂਗੜ ਤੇ ਇੱਧਰਲੀ ਸਾਈਡ ਕਾਫੀ ਡਿਸਟੈਂਸ ਪੈਂਦਾ ਹੈ, ਇਹ ਉੱਧਰ ਘੁੰਮਣ ਆਏ।
हाँ जी, हाँ ਉਹ ਯਾਰ ਇਸ ਲਈ ਨਿਕਲਦੇ ਨਹੀਂ ਉਧਰ।
ये एडिक्ट्स तो नहीं है? एडिक्ट्स तो नहीं आपस में सारे?
ਅਭੀ
ਹਾਲੇ देखो सादिक अली को तो देखा नहीं, इसको अभी देखते हैं।
अच्छा, ये जो सैफ अली आप बोले, पहले आपने बोला सैफ अली, अब आप कह रहे हैं सैयद अली।
वो यार नाम बदल गया हुआ है, तो सैफ अली है, सैफ अली है, नाम सैफ अली है,
ये सैफ अली है कि सैयद अली? नहीं, नाम मैटर करता है डी सी पी साहब, ऐसे थोड़ी लिख देंगे हम कि सैयद अली।
ਹੂੰ।
Name is very important, मतलब you can not misname a person ना।
Saif Ali.
ਸਰ, ਇੱਕ ਗੁਰਪ੍ਰੀਤ ਸਿੰਘ ਵੀ ਈਸੇਵਾਲ ਦਾ, ਉਹਨੂੰ ਵੀ ਪੁਲਿਸ ਨੇ ਪੁੱਛਗਿੱਛ ਲਈ ਸੀਗਾ ਉਹਦਾ।
ਦੇਖੀਏ, ਕੱਲਾ ਗੁਰਪ੍ਰੀਤ ਨਹੀਂ, ਅਸੀਂ ਅਠਾਰਾਂ ਬੰਦੇ ਚੱਕੇ ਸੀ।
ਹੂੰ।
ਬੀਰਮੀ, ਇੱਛੇਵਾਲ, ਬਸਾਮੀਆਂ ਪਿੰਡ ਹੈ ਇੱਕ ਨੇੜੇ, ਅਤੇ ਇਹੋ ਜਿਹੇ ਤਿੰਨ ਚਾਰ ਪਿੰਡਾਂ ਦੇ ਜਿਨ੍ਹਾਂ ਦਾ ਪੁਰਾਣਾ ਰਿਕਾਰਡ ਸੀ, ਜਿਹੜੇ ਰੀਸੈਂਟਲੀ ਜੇਲ੍ਹ 'ਚੋਂ ਆਏ ਨੇ। ਉਹ ਸਾਡਾ ਫਰਜ਼ ਬਣਦਾ ਸੀ, ਜੇ ਸਾਡੇ ਕੋਲ ਬਾਕੀ ਚੀਜ਼ਾਂ ਨਹੀਂ ਸੀ ਤਾਂ ਜਿਹੜੇ ਮਾੜੇ ਪਿਛਲੇ ਇਹਨਾਂ ਕੰਮਾਂ 'ਚ ਰਹੇ ਨੇ, ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੀ ਤਹਿਕੀਕਾਤ ਕੀਤੀ ਹੈ। ਪਰ ਜਿਸ ਟਾਈਮ 'ਤੇ ਇਹ ਸਾਰਾ ਕਲੀਅਰ ਹੋ ਗਿਆ ਸੀ, ਉਹ ਸਾਰਿਆਂ ਨੂੰ ਆਪਣੇ ਆਪਣੇ ਘਰੇ ਭੇਜ ਦਿੱਤਾ ਗਿਆ।
सर, वुमेन कमीशन ने आपको अप्रोच की है कोई? उन्होंने आज उन्होंने
वुमेन कमीशन को ने मुझे नहीं अप्रोच किया, पर जो स्टेट वुमेन कमीशन के मैडम है, उनका कल ही फ़ोन आया था। उनसो उनको हमने बता दिया कि सतारह नंबर एफ आई आर इतना ये दर्ज हो चुकी है और इसमें ये ये है। बट आज जो न, हमें बताया गया नेशनल वुमेन कमीशन का डी एस पी जो हैं हमारे हल्का और आई ओ हैं इस केस के हरकमल, उनको थ्रू डिप्टी कमिश्नर इंफॉर्मेशन मिली है। टुमारो ये अपनी रिपोर्ट, जो भी आएंगे उनके ऑफिसर या जो भी हैं, उनको मिलेंगे और अपनी ब्रीफिंग दे देंगे।
नेशनल कमीशन वाले आएंगे कल?
आए हुए हैं प्रॉब्लम, मैंने पता नहीं है, पर उनको आया हुआ है। She will meet them tomorrow.
Sir, mastermind ਪਤਾ ਲੱਗਿਆ ਕੁਛ?
ਮਾਸਟਰਮਾਈਂਡ ਹਾਲੇ ਤੱਕ ਉਹਨਾਂ ਦੇ ਮੁਤਾਬਕ ਤਾਂ ਇਹ ਹੈ ਜਗਰੂਪ ਸਿੰਘ ਹੀ ਹੈ।
एक बात, ये ऑपोजिशन ये कह रही है कि बड़ा बड़ा पुलिस का वो था, सिर्फ एक ए एस आई आपने सस्पेंड कर दिया, इसमें बड़ा अधिकारी कोई होना चाहिए था।
हाँ जी।
ऑपोजिशन
ਬੜਾ ਤਾਂ ਫਿਰ ਮੇਰੇ ਤੋਂ ਬੰਦਾ ਤਾਂ ਇਸ ਰੇਂਜ 'ਚ ਹੈ ਨਹੀਂ ਕੋਈ, ਤੇ ਜੇ ਤੁਸੀਂ ਸਮਝਦੇ ਹੋ ਵੀ ਮੇਰੀ ਨਲਾਇਕੀ ਆ ਤਾਂ ਮੈਂ ਜ਼ਰੂਰ ਆਪਣੇ ਆਪ ਨੂੰ ਅਰਪਿਤ ਕਰ ਦਿੰਦਾ। पर देखिए, ऐसा है, बड़े और छोटे की बात नहीं, जिसकी जहाँ जितनी भी थी उस आदमी को उन्होंने कंटेक्ट किया, पर डिस्पाइट that वो उनके साथ गया। हम ये समझते हैं कि उसकी ये नालायकी थी कि उसको अपने उच्च अधिकारी को बताना चाहिए था। अगर उसने अपने उच्च अधिकारी को नहीं बताया तो उतना उसको सेक जरूर दे दिया है हमने।
ਤੁਹਾਨੂੰ ਲੱਗਦਾ ਨਹੀਂ ਇਹ ਬੈਲਟ ਉਹੀ ਹੈ ਈਸੇਵਾਲ ਤੇ ਸਾਊਥ ਸਿਟੀ, ਜਿੱਥੇ ਬਲਰਾਜ, ਡੀਐਸਪੀ ਬਲਰਾਜ ਦਾ ਵੀ
ਹੈਗਾ ਹੈਗਾ ਅਸੀਂ ਮੈਂ ਮੇਰਾ ਮੇਰਾ
ਕੀਤੀ ਸੁਰੱਖਿਆ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ।
ਦੇਖੋ, ਸੁਰੱਖਿਆ ਇਹ ਹੈ ਕਿ ਦੇਖੀਏ, ਇੱਛੇਵਾਲ ਬ੍ਰਿਜ ਤੱਕ ਕਮਿਸ਼ਨਰੇਟ ਹੈ, ਉਸ ਤੋਂ ਬਾਅਦ ਜਗਰਾਉਂ ਹੈ, ਠੀਕ ਹੈ। ਇਹ ਆਮ ਲੋਕਾਂ ਨੂੰ ਤਾਂ ਪਤਾ ਨਹੀਂ ਹੁੰਦਾ, ਉੱਥੇ ਤੱਕ ਲਾਈਟਾਂ ਨੇ, ਉਸ ਤੋਂ ਬਾਅਦ ਲਾਈਟਾਂ ਹੀ ਨਹੀਂ ਹੈਗੀਆਂ। ਹਨੇਰੇ 'ਚ ਜਾ ਕੇ ਜੇ ਮਤਲਬ ਅਨਫੋਰਚੂਨੇਟ ਪਾਰਟ ਇਹ ਹੈ ਨਾ ਜੀ ਕਿ ਮਤਲਬ ਜੇ ਇਹ ਤਾਂ ਇਹੀ ਕਹਿ ਸਕਦੇ ਹਾਂ ਵੀ ਬਦਕਿਸਮਤੀ ਹੈ ਵੀ ਉੱਥੇ ਜਾ ਕੇ ਕੋਈ ਬੰਦਾ ਰਾਤ ਨੂੰ ਅੱਠ ਸਾਢੇ ਅੱਠ ਵਜੇ ਜਾਂਦਾ ਤਾਂ it's unfortunate.
Sir, ਅੱਜ ਵੀ ਉੱਥੇ ਕੁਝ ਗੱਡੀਆਂ ਘੁੰਮ ਰਹੀਆਂ ਸੀ, ਕੁਝ ਲੋਕ ਜਿਹੜੇ ਨੇ ਉੱਥੇ, ਲੜਕੀਆਂ ਔਰ ਲੜਕੇ ਜਿਹੜੇ ਆ ਪਾਰਟੀ ਵੀ।
ਦੇਖੋ, ਮੈਂ ਬੱਚਿਆਂ ਨੂੰ, ਦੇਖੋ, ਇੱਥੇ ਫਰੀਡਮ ਹੈ, ਆਪਣਾ ਆਪਣਾ ਸਾਰੇ ਕਰ ਸਕਦੇ ਨੇ। ਗੱਲ ਤਾਂ ਇਹ ਹੈ ਕਿ ਸਾਡਾ ਫਰਜ਼ ਬਣਦਾ ਅਸੀਂ ਜਿੰਨੀ ਵੱਧ ਤੋਂ ਵੱਧ ਸੁਰੱਖਿਆ ਪ੍ਰਦਾਨ ਕਰੀਏ।
ਖਾਲੀ ਪਲਾਟ 'ਚ ਗੱਡੀਆਂ।
ਯਾਰ, ਮੈਂ ਉਹ ਦੇਖੋ, ਉਹ ਉਹਨਾਂ ਦੀ ਮੌਜ ਮਸਤੀ, ਮੈਂ ਰੋਕ ਨਹੀਂ ਸਕਦਾ।
ਸਿਕਿਉਰਿਟੀ ਸਿਕਿਉਰਿਟੀ
ਅਸੀਂ ਤਾਂ ਸਿਕਿਉਰਿਟੀ, ਦੇਖੋ, ਸਾਡੇ ਉੱਤੇ ਨਾਕਾ ਲੱਗੇ, ਤੁਸੀਂ ਦੇਖਿਆ ਹੋਣਾ ਮਾਈਕਰੋ ਹਾਈਡਲ ਦੇ ਉੱਤੇ ਸਾਡਾ ਨਾਕਾ ਲੱਗਿਆ। ਅਨਫੋਰਚੂਨੇਟਲੀ ਕੀ ਹੈ ਕਿ ਪਹਿਲਾਂ ਸਾਡਾ ਨਾਕਾ ਉੱਥੋਂ ਅਗਲੇ ਪਾਸੇ ਚੱਗਰ ਹੈ, ਜਿੱਥੋਂ ਹੰਬੜਾ ਤੇ ਉਹਦੀ ਕ੍ਰਾਸ ਕਰਦੀ ਹੈ ਜਿਹੜੀ ਉਹਨੂੰ ਰੋਡ, ਸਾਡਾ ਨਾਕਾ ਉੱਥੇ ਹੁੰਦਾ ਸੀ, ਇਹ ਜਗ੍ਹਾ ਡਾਰਕ ਸਪੌਟ ਰਹਿ ਗਿਆ।
ਚਲੋ, ਬਾਕੀ ਜਿਹੜੇ ਰਹਿ ਗਏ, ਕਿੰਨਾ ਟਾਈਮ ਲੱਗੂਗਾ ਪੁਲਿਸ ਨੂੰ?
ਲੱਗੇ ਹੋਏ ਆ ਜੀ, ਹੁਣ ਵੀ ਪਾਰਟੀਆਂ ਗਈਆਂ ਹੋਈਆਂ ਨੇ ਮੇਰੀਆਂ ਪਾਰਟੀਆਂ। ਹੁਣ ਮੈਂ ਤੁਹਾਨੂੰ ਬਹੁਤਾ ਕੀ ਦੱਸਾਂ, ਇੰਟਰ ਸਟੇਟ ਤੱਕ ਵੀ ਗਈਆਂ ਹੋਈਆਂ ਨੇ। Our parties are there in other states, they are in other districts.
Total कितनी parties लगी हुई पुलिस पार्टी पुलिस पार्टी कितनी लगी टोटल?
ਹਾਂਜੀ ਹਾਂਜੀ
कोई फिगर है, पुलिस पार्टी कितनी लगी हुई है?
ਦੇਖੋ, ਮੇਰੇ ਮੈਂ ਮੇਰੇ ਕੋਲ ਖੰਨੇ ਦੀਆਂ ਵੀ ਇਸ ਟਾਈਮ ਚੱਲ ਰਹੀਆਂ ਨੇ। ਹਾਂਜੀ, ਫਿਰ ਮੇਰੇ ਕੋਲ ਕੀ ਨਾ ਆਪਣੇ ਤਿੰਨਾਂ ਚਾਰਾਂ, roughly around sixteen to seventeen parties led by different G Os, S H O are on the job.
Thank you sir.
Thank you, so nice of you.
ਗੁਰਪਿਆਰਿਓ, ਅਜਿਹੀਆਂ ਘਟੀਆ ਹਰਕਤਾਂ ਕਰਨ ਵਾਲਿਆਂ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ ਤਾਂ ਜੋ ਕਿਸੇ ਦੀ ਹਿੰਮਤ ਨਾ ਪੈ ਸਕੇ ਕਿਸੇ ਵੀ ਧੀ ਭੈਣ ਦੀ ਇੱਜ਼ਤ ਤੇ ਕਦੀ ਹੱਥ ਪਾਉਣ ਦੀ। ਤੇ ਸਾਡੀਆਂ ਸਰਕਾਰਾਂ ਨੂੰ ਵੀ ਚਾਹੀਦਾ ਹੈ ਅਜਿਹੇ ਘਿਨਾਉਣੇ ਜ਼ੁਲਮ ਨੂੰ ਅੰਜਾਮ ਦੇਣ ਵਾਲਿਆਂ ਨੂੰ ਅਜਿਹੀ ਸਜ਼ਾ ਦਿੱਤੀ ਜਾਵੇ, ਅਜਿਹਾ ਮੰਜ਼ਰ ਵਿਖਾਇਆ ਜਾਵੇ ਕਿ ਲੋਕਾਂ ਦੇ ਸਾਹਮਣੇ ਇੱਕ ਅਜਿਹੀ ਮਿਸਾਲ ਜਾਵੇ ਕਿ ਅਜਿਹਾ ਕੁਝ ਵੀ ਕਿਸੇ ਦੇ ਜ਼ਿਹਨ ਦੇ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਦੀ ਰੂਹ ਕੰਬ ਜਾਏ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।